ਇਹ ਦੁਕਾਨਾਂ ਤੇ ਬਦਮਾਸ਼ੀਆਂ ਨਹੀਂ ਚੱਲ ਸਕਦੀਆਂ ਸਰ। ਦੁਕਾਨਦਾਰੀ ਕਰਨੀ ਹੈ, ਸ਼ਰੀਫ ਆਦਮੀ ਆ ਅਸੀਂ। ਸਾਡੇ ਕੋਲ ਕੁੜੀਆਂ ਵੀ ਕੰਮ ਕਰਦੀਆਂ, ਕੁੜੀਆਂ ਸਿੱਖਦੀਆਂ ਵੀ, ਕਲਾਸਾਂ ਲੱਗੀਆਂ ਬੱਚਿਆਂ ਦੀਆਂ। ਇਹ ਕੋਈ ਤਰੀਕਾ ਥੋੜਾ ਤੁਸੀਂ ਜਿੱਥੇ ਮਰਜ਼ੀ ਜਾ ਕੇ ਬਦਮਾਸ਼ੀ ਕਰਦੇ ਹੋ। ਆ ਦੱਸੋ ਕੀ ਹੋ ਰਿਹਾ? ਸਾਰੇ ਸਟਾਫ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਆਪਾਂ ਕੁੱਟਮਾਰ ਕਰਕੇ ਜਾਣੀ, ਬਦਮਾਸ਼ੀ ਕਰਨ ਆਏ ਆ, ਘਰੋਂ ਸੋਚ ਕੇ ਆਏ ਆ।
ਮਾਮਲਾ ਅੰਮ੍ਰਿਤਸਰ ਦੇ ਥਾਣਾ ਕੋਤਵਾਲੀ ਅਧੀਨ ਆਉਂਦੇ ਇਲਾਕੇ ਦਾ ਹੈ, ਜਿੱਥੇ ਦੀ ਮਸ਼ਹੂਰ ਫਾਰਮਾਂ ਦੀ ਦੁਕਾਨ ਉੱਪਰ ਕੈਨੇਡੀਅਨ ਸਿਟੀਜ਼ਨ ਅਤੇ ਉਸਦੇ ਭਰਾ ਦੇ ਵੱਲੋਂ ਦੁਕਾਨਦਾਰ ਦੇ ਉੱਪਰ ਕੁੱਟਮਾਰ ਕਰ ਜ਼ਖਮੀ ਕਰਨ ਦੇ ਦੋਸ਼ ਲਗਾਏ ਗਏ ਨੇ, ਜਿਸ ਦੇ ਚਲਦੇ ਪੁਲਿਸ ਨੂੰ ਸ਼ਿਕਾਇਤ ਮਿਲਣ ਤੇ ਦੋਵੇਂ ਭਰਾਵਾਂ ਦਾ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕੈਨੇਡੀਅਨ ਸਿਟੀਜ਼ਨ ਦਿਵਾਕਰ ਕਪੂਰ ਨੇ ਦੱਸਿਆ ਕਿ ਉਹ ਆਪਣੇ ਭਰਾ ਦੇ ਨਾਲ ਮਿਲ ਕੇ ਅੰਮ੍ਰਿਤਸਰ ਦੀ ਖੇੜਾ ਕਾਲਜ ਦੀ ਦੁਕਾਨ ਦੇ ਉੱਪਰ ਪੇਪਰ ਟਾਈਪ ਕਰਵਾਉਣ ਗਿਆ ਸੀ, ਜਿੱਥੇ ਦੁਕਾਨਦਾਰ ਪਾਸੋਂ ਸਰਵਰ ਡਾਊਨ ਹੋਣ ਤੋਂ ਬਾਅਦ ਉਸ ਦੇ ਵੱਲੋਂ ਪੈਸੇ ਵਾਪਸ ਮੰਗਣੇ ਮਹਿੰਗੇ ਪੈ ਗਏ ਅਤੇ ਦੁਕਾਨਦਾਰ ਦੇ ਬੇਟੇ ਜਸਕੀਰਤ ਦੇ ਵੱਲੋਂ ਉਹਨਾਂ ਦੇ ਉੱਪਰ ਕੜੇ ਮਾਰ-ਮਾਰ ਕੇ ਹਮਲਾ ਕਰ ਦਿੱਤਾ ਗਿਆ, ਜਿਸ ਦੇ ਚਲਦੇ ਉਹਨਾਂ ਦੀ ਅੱਖ ਅਤੇ ਸਿਰ ਦੇ ਉੱਪਰ ਗਹਿਰੀਆਂ ਸੱਟਾਂ ਲੱਗੀਆਂ ਅਤੇ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸ਼ਿਕਾਇਤ ਤੋਂ ਬਾਅਦ ਮੈਡੀਕਲ ਕਰਵਾਇਆ ਗਿਆ ਅਤੇ ਉਹਨਾਂ ਦੇ ਵੱਲੋਂ ਹੁਣ ਪੁਲਿਸ ਪ੍ਰਸ਼ਾਸਨ ਦੇ ਕੋਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਮੇਰਾ ਨਾਮ ਦਿਨਕਰ ਕਪੂਰ ਆ।
ਹਾਂਜੀ, ਕੀ ਗੱਲ ਹੋਈ ਹੈ?
ਅਸੀਂ ਖੇੜਾ ਕਾਲਜ ਗਏ ਸੀਗੇ ਫੋਰਮ ਭਰਨ ਅਤੇ ਉੱਥੇ ਉਹਨਾਂ ਦਾ ਮੁੰਡਾ ਮੇਰੇ ਭਰਾ ਦੇ ਨਾਲ ਔਖਾ ਹੋ ਗਿਆ ਸੀਗਾ, ਲੜਨ ਲੱਗ ਗਿਆ ਸੀ ਪੈਸੇ ਦੇ ਪਿੱਛੇ, ਧੱਕੇ ਮੁੱਕੀ ਕੀਤੀ ਉਹਨਾਂ ਨੇ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਮੈਂ ਜਾ ਕੇ ਸਮਝਾਇਆ, ਉਹਨੇ ਮੈਨੂੰ ਵੀ ਧੱਕੇ ਮਾਰੇ ਆ ਅਤੇ ਉਹਦੇ ਪਾਪਾ ਨੇ, ਮੁੰਡੇ ਨੇ, ਸਟਾਫਾਂ ਨੇ ਫੜ ਕੇ ਕੁੱਟਿਆ ਅਤੇ ਉਸ ਤੋਂ ਬਾਅਦ ਉਹਨੇ ਕੜੇ ਮਾਰੇ, ਅੱਖ ਭੰਨਤੀ। ਉਸ ਤੋਂ ਬਾਅਦ ਮੋਢੇ ਮੁੱਢੇ 'ਤੇ ਵੀ ਕੜੇ ਮਾਰੇ, ਛਾਤੀ 'ਤੇ ਵੀ ਮਾਰੇ ਆ। ਰੀਜ਼ਨ ਕੁਛ ਨਹੀਂ, ਮੁੰਡੇ ਦੇ ਐਟੀਟਿਊਡ ਬਹੁਤ ਜ਼ਿਆਦਾ ਨਜਾਇਜ਼ ਅਤੇ ਸਾਰੇ ਕਸਟਮਰ ਨੂੰ ਖਿੱਚ ਖਿੱਚ ਕੇ ਪੈਂਦਾ ਪਿਆ ਸੀ, ਧੱਕੇ ਮਾਰ ਮਾਰ ਕੱਢਦਾ ਪਿਆ ਸੀ, ਰੂਡ ਕਾਫੀ ਹੈ।
ਤੁਸੀਂ ਕੀ ਕੰਮ ਕਰਾਉਣ ਗਏ ਸੀ ਜੀ?
ਅਸੀਂ ਇੱਕ ਫੋਰਮ ਭਰਵਾਉਣ ਗਏ ਸੀਗੇ ਅਤੇ ਪੈਸੇ ਦਾ ਰੌਲਾ ਹੀ ਨਹੀਂ ਸੀ ਇੰਨਾ, ਪੈਸੇ ਭਾਵੇਂ ਦੋ ਸੌ ਦੇ ਪੰਜ ਸੌ ਲੈ ਲਵੇ, ਕੋਈ ਗੱਲ ਨਹੀਂ ਹੈ ਨਾ।
ਅੱਛਾ ਜੀ, ਪੈਸਿਆਂ ਕਰਕੇ ਕੋਈ ਹੋਈ ਕਿ ਕੀ? ਹਾਂਜੀ।
ਮੇਨ ਹੈਗਾ ਉਹਨੂੰ ਐਟੀਟਿਊਡ ਰੂਡ ਇੰਨਾ ਹੋ ਗਿਆ ਸੀਗਾ, ਅਕਲ ਹੀ ਨਹੀਂ ਸੀ ਗੱਲ ਕਰਨ ਦੀ ਮੁੰਡੇ ਨੂੰ ਬਿਲਕੁਲ।
ਕਿੰਨੇ ਬੰਦਿਆਂ ਨੇ ਤੁਹਾਡੇ 'ਤੇ ਹਮਲਾ ਕੀਤਾ ਜੀ?
ਮੇਰੇ 'ਤੇ ਸਾਰੇ ਸਟਾਫ ਹੀ ਵਿੱਚ ਇਕੱਠੇ ਸੀਗੇ ਸਾਰੇ, ਤਿੰਨ ਚਾਰ ਜਣੇ ਨੇ ਮੈਨੂੰ ਫੜ ਕੇ ਅਤੇ ਉਹ ਮੁੰਡੇ ਨੇ।
ਕੋਈ ਸੀ ਸੀ ਕੋਈ ਸੀ ਸੀ ਟੀ ਵੀ ਵਗੈਰਾ ਸਾਹਮਣੇ ਆਈ ਹੈ?
ਸੀ ਸੀ ਟੀ ਵੀ ਕੈਮਰੇ ਕਹਿੰਦੇ ਹੈ ਸਾਡੇ ਕੋਲ, ਸਾਨੂੰ ਅਸੀਂ ਦੇਖੇ ਨਹੀਂ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਅਸੀਂ ਕਰਤੀ ਹੈ।
ਕੀ ਮੰਗ ਕੀ ਕਰਦੇ ਭਾਜੀ ਤੁਸੀਂ?
ਅਸੀਂ ਮੰਗ ਕਿ ਉਹਨੂੰ ਪ੍ਰੋਪਰ ਅਰੈਸਟ ਕੀਤਾ ਜਾਵੇ ਅਤੇ ਸਾਰੀਆਂ ਚੀਜ਼ਾਂ 'ਤੇ ਕਾਰਵਾਈ ਕੀਤੀ ਜਾਵੇ।
ਮੈਂ ਦਿਵਾਕਰ ਕਪੂਰ ਜੀ, ਖੇੜਾ ਕਾਲਜ ਮੈਂ ਆਪਣੇ ਬ੍ਰਦਰ ਦੇ ਨਾਲ ਆਪਣੀ ਵਾਈਫ ਦਾ ਪੇਪਰ ਭਰਨ ਗਿਆ ਸੀਗਾ। ਜਦੋਂ ਮੈਂ ਪੇਪਰ ਭਰਨ ਗਿਆ ਖੇੜਾ ਕਾਲਜ, ਉੱਥੇ ਉਹਨਾਂ ਨੇ ਮੈਨੂੰ ਕਿਹਾ ਜੀ ਕਿ ਪਹਿਲਾਂ ਫੀਸ ਜਮ੍ਹਾਂ ਕਰਵਾ ਦਿਓ। ਜਦੋਂ ਮੈਂ ਫੀਸ ਜਮ੍ਹਾਂ ਕਰਵਾ ਦਿੱਤੀ, ਮੈਂ ਪੇਪਰ ਭਰਨ ਚਲਾ ਗਿਆ। ਪੇਪਰ ਭਰਦੇ ਭਰਦੇ ਸਾਈਟ ਅੰਡਰ ਮੇਨਟੇਨੈਂਸ ਚੱਲਦੀ ਸੀਗੀ ਅਤੇ ਇਹਨਾਂ ਨੇ ਕਿਹਾ ਜੀ ਕਿ ਪੇਪਰ ਅੱਜ ਭਰਿਆ ਨਹੀਂ ਜਾਣਾ ਵਾ, ਤੁਸੀਂ ਸ਼ਾਮ ਤੱਕ ਆ ਜਾਇਓ। ਅਤੇ ਮੈਂ ਉਹਨਾਂ ਨੂੰ ਕਿਹਾ, ਵੀਰ ਜੀ, ਮੈਂ ਸ਼ਾਮੀ ਆ ਨਹੀਂ ਸਕਦਾ, ਮੈਂ ਤਾਂ ਆਪਣੇ ਕੰਮ ਜਾਣਾ ਆ, ਮੈਂ ਇੱਦਾਂ ਕਰਾਂ ਕਿਸੇ ਹੋਰ ਕੋਲੋਂ ਭਰਵਾ ਲਵਾਂਗਾ, ਜੇ ਤੁਹਾਡੀ ਨਹੀਂ ਭਰਿਆ ਗਿਆ ਤੁਸੀਂ ਰਹਿਣ ਦਿਓ, ਕੋਈ ਗੱਲ ਨਹੀਂ, ਤੁਸੀਂ ਪੈਸੇ ਵਾਪਿਸ ਕਰ ਦਿਓ। ਉਹ ਕਹਿੰਦੇ ਜੀ ਅੰਡਰ ਮੇਨਟੇਨੈਂਸ ਹੈਗੀ, ਉਹ ਸਾਡੀ ਗਲਤੀ ਨਹੀਂ ਜੀ, ਅਸੀਂ ਨਹੀਂ ਪੈਸੇ ਵਾਪਸ ਕਰਨੇ।
ਕਿੰਨੇ ਪੈਸੇ ਦਿੱਤੇ ਸੀ ਤੁਸੀਂ ਉਹਨੂੰ?
ਦੋ ਸੌ ਰੁਪਏ ਦਿੱਤੇ ਸੀਗੇ ਸਰ।
ਅੱਛਾ, ਕਹਿਣ ਦਾ ਮਤਲਬ ਦੋ ਸੌ ਰੁਪਏ ਨਹੀਂ।
ਹਾਂਜੀ, ਦੋ ਸੌ ਰੁਪਏ ਪਿੱਛੇ ਅਗਲੇ ਸਾਡੇ ਨਾਲ ਲੜ ਪਏ ਆ ਅਤੇ ਅਸੀਂ ਦੋ ਸੌ ਰੁਪਏ ਉਹਨਾਂ ਨੂੰ ਦਿੱਤੇ ਅਤੇ ਅਸੀਂ ਉਹਨਾਂ ਨੂੰ ਕਿਹਾ ਕਿ ਠੀਕ ਆ ਭਾਅ ਜੀ, ਪੈਸੇ ਵਾਪਸ ਕਰ ਦਿਓ, ਅਤੇ ਉਹ ਕਹਿੰਦਾ ਵੀ ਪੈਸੇ ਵਾਪਸ ਨਹੀਂ ਹੁੰਦੇ। ਮੈਂ ਕਿਹਾ ਸਰ, ਇਹ ਤਾਂ ਗੱਲ ਗਲਤ ਹੈ ਜੇ ਪੈਸੇ ਵਾਪਸ ਨਹੀਂ, ਜੋ ਅਸੂਲਣ ਬਣਦੇ ਤੁਹਾਡੇ ਬਣਦੇ ਆ। ਬਟ ਉਹਨਾਂ ਦਾ ਬੇਟਾ ਜਿਹੜਾ ਸੀਗਾ ਬਦਤਮੀਜ਼ੀ ਨਾਲ ਗੱਲ ਕਰ ਰਿਹਾ ਸੀਗਾ। ਅੱਗੋਂ ਕਹਿੰਦਾ ਜਾ ਜਿੱਥੋਂ ਲੈਣੇ ਲੈ ਲਾ ਪੈਸੇ ਜਾ ਕੇ, ਮੇਰੇ ਕੋਲ ਨਹੀਂ ਦਿੱਤੇ ਜਾਂਦੇ। ਅਤੇ ਉਸ ਤੋਂ ਬਾਅਦ ਸਾਨੂੰ ਗਾਲੀ ਗਲੋਚ ਕਰਨ ਲੱਗ ਪਿਆ ਅਤੇ ਫਿਰ ਜਦੋਂ ਅਸੀਂ ਉਹਨੂੰ ਕਿਹਾ ਕਿ ਇਹ ਤਾਂ ਤੁਸੀਂ ਗੱਲ ਗਲਤ ਕਰਦੇ ਪਏ ਹੋ, ਅਗਲਾ ਕਹਿੰਦਾ ਜਾ ਜਿੱਥੇ ਜਾਣਾ ਚਲੇ ਜਾ। ਉਹ ਮੁੰਡੇ 'ਚ ਐਟੀਟਿਊਡ ਬੜਾ ਸੀਗਾ।
ਕਿੰਨੇ ਬੰਦੇ ਤੁਹਾਡੇ 'ਤੇ ਹਮਲਾ ਕੀਤਾ ਤੁਹਾਡੇ ਬ੍ਰਦਰ ਤੇ?
ਸਾਡੇ ਬਰ- ਮੇਰੇ ਬ੍ਰਦਰ ਦੇ ਤੇ ਮੇਰੇ ਤੇ ਉਹਨੇ ਹਮਲਾ ਕੀਤਾ, ਪਲੱਸ ਉਹਦੇ ਸਟਾਫ ਨੇ ਉਹਨਾਂ ਦਾ ਸਾਥ ਦਿੱਤਾ, ਉਹਨੂੰ ਫੜ ਕੇ ਸਾਨੂੰ ਫੜ ਲਿਆ ਤੇ ਉਹ ਸਾਡੇ ਕੜੇ ਮਾਰੀ ਗਿਆ ਦੋਵਾਂ ਦੇ।
ਹੁਣ ਕੀ ਮੰਗ ਕੀ ਕਰਦੇ ਭਾਜੀ?
ਅਸੀਂ ਮੰਗ ਕਰਦੇ ਹਾਂ ਇਹ 'ਚ ਪਰਚਾ ਕੀਤਾ ਜਾਏ, ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹ 'ਚ ਪ੍ਰੋਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਬੰਦੇ 'ਤੇ।
ਪੁਲਿਸ ਨੂੰ ਇਸ ਬਾਰੇ ਕੰਪਲੇਂਟ ਕਰਤੀ?
ਹਾਂਜੀ, ਅਸੀਂ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਹੈ ਜੀ।
ਪੁਲਿਸ ਵੱਲੋਂ ਕੀ ਇਨਸਾਫ ਦੀ ਮੰਗ ਕੀਤੀ?
ਪੁਲਿਸ ਵੱਲੋਂ ਇਹ ਉਹਨਾਂ ਨੇ ਆਪਣਾ ਕਿਹਾ ਕਿ
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ? ਕੀ ਆਸ਼ ਕੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ?
ਕਿ ਪ੍ਰੋਪਰ ਚੈੱਕ ਕਰਕੇ ਤੇ ਅਸੀਂ ਦਿੰਦੇ ਤੁਹਾਡਾ ਪ੍ਰੋਪਰ ਕਰਨਾ।
ਉੱਥੇ ਇਸ ਸੰਬੰਧੀ ਦੁਕਾਨ ਮਾਲਕਾਂ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਅੱਧਾ ਕੰਮ ਕਰ ਦਿੱਤਾ ਗਿਆ ਸੀ, ਪਰ ਸਰਵਰ ਡਾਊਨ ਹੋਣ ਦੇ ਚਲਦੇ ਕੰਮ ਰੁਕਿਆ ਅਤੇ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਪੈਸੇ ਮੰਗੇ ਗਏ, ਜਿਸ ਦੇ ਕਰਕੇ ਸਾਰਾ ਵਿਵਾਦ ਖੜਾ ਹੋ ਗਿਆ ਅਤੇ ਅਜਿਹੇ ਹਾਲਾਤ ਪੈਦਾ ਹੋ ਗਏ।
ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਮ ਜਤਿੰਦਰ ਸਿੰਘ ਖੇੜਾ ਜੀ, ਮੈਂ ਸੰਸਥਾ ਚਲਾਉਣਾ ਖੇੜਾ ਕਾਲਜ ਦੀ।
ਤੇ ਕੀ ਮਸਲਾ ਆਇਆ ਜੀ ਅੱਜ ਜਿਹੜੇ ਦੋ ਨੌਜਵਾਨ ਤੁਹਾਡੀ ਦੁਕਾਨ ਤੇ ਆਏ ਤੇ ਉਹਨਾਂ ਦਾ ਕਹਿਣਾ ਵੀ ਸਾਡੇ ਕੁੱਟਮਾਰ ਹੋਈ?
ਦੋ ਨੌਜਵਾਨ ਆਏ ਆ ਜੀ, ਉਹਨਾਂ ਨੇ ਫਾਰਮ ਭਰਾਇਆ, ਅੱਧਾ ਫਾਰਮ ਭਰਿਆ ਗਿਆ, ਮੇਨਟੇਨੈਂਸ ਆ ਗਈ ਹੈ, ਸਾਈਟ ਅੰਡਰ ਮੇਨਟੇਨੈਂਸ। ਉਹਨਾਂ ਨੇ ਕਿਹਾ ਜੀ ਰੁਕ ਜਾਓ, ਦਸ ਪੰਦਰਾਂ ਮਿੰਟ ਬਾਅਦ, ਅੱਧੇ ਘੰਟੇ ਬਾਅਦ ਫਿਰ ਚੱਲ ਪੈਂਦੀ ਹੈ। ਪਿੱਛੋਂ ਦੇ ਤੇ ਦਿੱਲੀ ਦੇ ਕੰਟਰੋਲ 'ਚ ਨੇ ਸਾਈਟਾਂ, ਸਾਡੇ ਤੁਹਾਡੇ ਤੇ ਬਸ ਹੁੰਦੀਆਂ ਹੀ ਨਹੀਂ। ਨਹੀਂ ਜੀ, ਅਸੀਂ ਨਹੀਂ ਭਰਾਉਣਾ ਜੀ। ਉਹਨਾਂ ਕਿਹਾ ਜੀ ਅੱਧੇ ਘੰਟੇ ਦੀ ਬੰਦੇ ਨੇ ਲੇਬਰ ਲਾਈ, ਉਹਦੇ ਪੈਸੇ ਲੱਗੇ ਆ, ਉਹਨੇ ਲੇਬਰ ਜਾਂ ਤੇ ਅੱਧੀ ਲੈ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਜਿੰਨੀ ਲੇਬਰ ਉਹਦੀ ਦਿੱਤੀ ਉਹਨੂੰ ਪੈਸੇ ਦਿਓ ਤੇ ਜਾਓ।
ਹੂੰ ਹੂੰ
ਨਹੀਂ ਜੀ, ਅਸੀਂ ਨਹੀਂ ਜੀ, ਆਪੇ ਕਢਾ ਲਾਂਗੇ ਪੈਸੇ, ਸਾਡੇ ਕੋਲ ਬਥੇਰੇ ਸਾਡੇ ਕੋਲ ਸਾਡੇ ਕੋਲ ਬਥੇਰਾ ਜ਼ੋਰ ਹੈਗਾ ਜੀ, ਅਸੀਂ ਆਪੇ ਕਢਾ ਲਾਂਗੇ ਪੈਸੇ।
ਉਹਨਾਂ ਦਾ ਕਹਿਣਾ ਵੀ ਤੁਹਾਡੇ ਬੇਟੇ ਵੱਲੋਂ ਉਹਨਾਂ ਦੇ ਕੜੇ ਮਾਰੇ ਗਏ, ਅੱਖ। ਹੂੰ
ਉਹਨੇ ਦੂਜੇ ਭਰਾ ਨੂੰ ਅੰਦਰ ਬੁਲਾਇਆ, ਆ ਕੇ ਉਹਨੂੰ ਬੇਟੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ, ਉਹਦੀ ਪੱਗ ਲਾਤੀ ਉਹਦੀ। ਕਿਸ ਗੱਲੋਂ? ਜਦ ਮੈਂ ਕਹਿੰਦਾ ਪਿਆ ਉਹਨੂੰ ਕਿ ਮੈਂ ਅਟੈਂਡ ਕਰਨਾ ਪਿਆ ਤੈਨੂੰ, ਕੋਈ ਪ੍ਰੋਬਲਮ ਨਹੀਂ। ਪਿੱਛੋਂ ਸਰਵਰ ਹੋ ਜਾਂਦੇ ਹੁੰਦੇ ਡਾਊਨ ਕਈ ਵਾਰੀ, ਇੰਟਰਨੈਟ ਦੇ ਸਰਵਰ ਨੇ, ਕਿਸੇ ਇਕੱਲੇ ਬੰਦੇ ਦੇ ਵੱਸ ਹੁੰਦਾ ਹੀ ਨਹੀਂ। ਨਹੀਂ ਜੀ, ਮੈਂ ਆਪੇ ਕਢਾ ਲਾਂਗਾ ਪੈਸੇ। ਇਹ ਤਾਂ ਬਦਮਾਸ਼ੀਆਂ ਹੋ ਗਈਆਂ ਯਾਰ, ਦੁਕਾਨਾਂ ਦੇ ਵਿੱਚ ਬਦਮਾਸ਼ੀ ਚੱਲੇਗੀ?
ਨਹੀਂ ਨਹੀਂ ਉਹਨਾਂ ਦਾ ਇਹ ਕਹਿਣਾ ਵੀ ਸਾਡੇ ਤੇ ਕੜੇ ਮਾਰੇ ਗਏ, ਸਾਡੇ ਤੇ ਹਮਲਾ ਕੀਤਾ ਗਿਆ ਵਾ।
ਉਹ ਸਾਰਾ ਹਮਲਾ ਕੀਤਾ ਗਿਆ, ਤੁਸੀਂ ਅਗਲੇ ਦੀ ਪੱਗ ਲਾਹ ਦਿਓ, ਅਗਲੇ ਨੂੰ ਫੜ ਕੇ ਕੁੱਟ ਦਿਓ, ਲੰਮਾ ਪਾ ਦਿਓ, ਅਗਲਾ ਕੀ ਗੱਲ ਆਪਣਾ ਬਚਾਅ ਵੀ ਨਾ ਕਰੇ?
ਸੋ ਇਹ ਘਟਨਾ ਕੋਈ ਸੀਸੀਟੀਵੀ ਕੈਮਰੇ ਦੇ ਵਿੱਚ ਕੋਈ ਹੋਇਆ ਜੀ ਕਵਰੇਜ ਹੋਈ ਹੈ?
ਜ਼ਰੂਰ ਹੋਏਗੀ।
ਹੂੰ ਕੀ ਕਹਿਣਾ ਕੀ ਚਾਹੁੰਦੇ ਹੋ ਤੁਸੀਂ?
ਇਹ ਕੋਈ ਇਹ ਅੱਛੀ ਗੱਲ ਨਹੀਂ, ਦੁਕਾਨਾਂ ਤੇ ਜਾ ਕੇ ਇੱਕ ਸ਼ਰੀਫ ਆਦਮੀ ਦੇ ਬਜਾਏ ਗਲ ਪੈਣਾ, ਉਹਦੇ ਕੱਪੜੇ ਪਾੜ ਦੇਣੇ, ਉਹਦੀ ਪੱਗ ਲਾਹ ਦੇਣੀ, ਕੋਈ ਸੈਂਸ ਹੈ? ਮੈਨੂੰ ਤੁਸੀਂ ਦੱਸੋ ਪਹਿਲੇ, ਪੱਤਰਕਾਰ ਹੋਣ ਦੇ ਨਾਤੇ ਤੁਸੀਂ ਮੈਨੂੰ ਦੱਸੋ ਕਿ ਇਹ ਸੈਂਸੀਬਲ ਗੱਲ ਹੈ?
ਕੰਪਲੇਂਟ ਕੀਤੀ ਤੁਸੀਂ ਉਹਨਾਂ ਦੇ ਖਿਲਾਫ?
ਗਏ ਨੇ ਕੋਤਵਾਲੀ, ਕੰਪਲੇਂਟ ਲਿਖਾਉਣ ਹੀ ਗਏ ਨੇ।
ਹੂੰ ਹੂੰ ਕੀ ਪੁਲਿਸ ਨੇ ਕੀ ਆਸ਼ਵਾਸਨ ਦਿੱਤਾ?
ਇਹ ਕੋਈ ਤਰੀਕਾ ਥੋੜ੍ਹਾ ਹੈਗਾ? ਤੁਸੀਂ ਕਿਸੇ ਦੁਕਾਨ ਤੇ ਜਾ ਕੇ, ਸ਼ਰੀਫ ਆਦਮੀ, ਸੌ ਸਾਲ ਪੁਰਾਣੀ ਦੁਕਾਨ ਹੈ।
ਪੁਲਿਸ ਨੇ ਕੀ ਆਸ਼ਵਾਸਨ ਪੁਲਿਸ ਨੇ ਆਸ਼ਵਾਸਨ ਕੀ ਦਿੱਤਾ ਜੀ ਤੁਹਾਡੀ ਸ਼ਿਕਾਇਤ?
ਪੁਲਿਸ ਨੇ ਕਿਹਾ ਜੀ ਠੀਕ ਹੈ ਜੀ, ਅਸੀਂ ਇਹ ਲਿਖਦੇ ਹਾਂ, ਜੋ ਹੋਏਗਾ ਕਾਨੂੰਨੀ ਕਾਰਵਾਈ ਕੀਤੀ ਜਾਏਗੀ, ਇਨਸਾਫ ਦਵਾਇਆ ਜਾਏਗਾ।
ਓਕੇ।
ਉੱਥੇ ਇਸ ਮਾਮਲੇ ਲੈ ਕੇ ਜਾਂਚ ਕਰਨ ਵਾਲੇ ਪੁਲਿਸ ਜਾਂਚ ਅਧਿਕਾਰੀ ਰਛਪਾਲ ਸਿੰਘ ਨੇ ਦੱਸਿਆ ਕਿ ਮਾਮਲੇ ਦੀ ਸ਼ਿਕਾਇਤ ਉਹਨਾਂ ਦੇ ਕੋਲ ਆਈ ਹੈ, ਜਿਸ ਤੋਂ ਬਾਅਦ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਾਡੇ ਕੋਲ ਐਨ ਆਰ ਆਈ ਦੋ ਭਰਾ ਆਏ ਸੀਗੇ, ਉਹਨਾਂ ਨੇ ਸਾਨੂੰ ਸਾਰੀ ਗੱਲਬਾਤ ਦੱਸੀ ਆ, ਜਿਨ੍ਹਾਂ ਨੂੰ ਅਸੀਂ ਡਾਕਟ ਕੱਟ ਕੇ ਦੇ ਦਿੱਤਾ ਆ ਵੀ ਜੋ ਰਿਜ਼- ਜੋ ਰਿਜ਼ਲਟ ਆਵੇਗਾ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ। ਹਾਂਜੀ ਸਰ, ਉਹ ਕੋਈ
ਇਹਨਾਂ ਦਾ ਕੋਈ ਫਾਰਮ ਫੁਰਮ ਭਰਨ ਤੋਂ ਕੋਈ ਹੋਇਆ ਆ, ਦੋ ਕੁ ਸੌ ਰੁਪਈਏ ਦੀ ਕੋਈ ਇੱਥੇ ਕਿ ਹੋਇਆ ਵੀ ਇਹਨਾਂ ਦਾ ਵੀ ਕਹਿੰਦੇ ਫਾਰਮ ਨਹੀਂ ਭਰਨਾ ਜਾਏ, ਕਹਿੰਦੇ ਸਾਡੇ ਪੈਸੇ ਪੈਸੇ ਵਾਪਸ ਦੇ ਦਿਓ।
ਹਾਂਜੀ ਹਾਂਜੀ।
ਇਸ ਤੋਂ ਕੋਈ ਬਹਿਸ ਵਸਾਵਾ ਹੋਇਆ ਜੀ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।